ਵਾਹਿਗੁਰੂ ਸਾਹਿਬ ਜੀ। ਧਰਨ ਗਗਨ ਨਵਖੰਡ ਮਹਿ ਜੋਤ ਸਭ ਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀ ਪਾਵਨ ਸ਼ਹਾਦਤ ਦੇ ਬਾਬਤ ਆਪਾਂ ਪਿਛਲੇ ਦਿਨੀ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਕਾਰਨ ਹੈ ਜੋ ਉਹਨਾਂ ਬਾਬਤ ਆਪਾਂ ਵਿਚਾਰ ਸਾਂਝੀ ਕਰ ਰਹੇ ਸਾਂ। ਕੁਝ ਕਾਰਨ ਆਪਾਂ ਵਿਚਾਰ ਚੁੱਕੇ ਹਾਂ, ਆਓ ਆਪਾਂ ਅਗਲੇਰੇ ਜਿਹੜੇ ਕਾਰਨ ਹੈ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਸ਼ਹਾਦਤ ਹੈ, ਉਸ ਦੇ ਨਾਲ ਸੰਬੰਧਿਤ ਵਿਚਾਰਾਂ ਦੀ ਸਾਂਝ ਪਾਉਣੀ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਹੀ ਆਪਾਂ ਰਲ ਮਿਲ ਗੁਰਦਰਬਾਰ ਦੀ ਮਰਿਆਦਾ ਨੂੰ ਨਿਭਾ ਲਈਏ ਭਾਈ। ਜਿੰਨੀਆਂ ਵੀ ਸੰਗਤਾਂ ਜੁੜ ਮਿਲ ਬੈਠੀਆਂ ਨੇ ਆਪਸ ਵਿੱਚ ਫਤਿਹ ਦੀ ਸਾਂਝ ਪਾ ਲਈਏ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਵੇਂ ਆਪਾਂ ਸ਼ਹਾਦਤ ਦੇ ਨਾਲ ਵਿਚਾਰ ਸਾਂਝੀ ਕਰ ਰਹੇ ਸਾਂ, ਉਹਨਾਂ ਦੀ ਸ਼ਹਾਦਤ ਦੇ ਕਾਰਨ ਸਭ ਤੋਂ ਵੱਡਾ ਕਾਰਨ ਸੀ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ, ਬੀੜ ਤਿਆਰ ਕਰਨੀ, ਆਦਿ ਬੀੜ ਦੀ ਸੰਪਾਦਨਾ। ਤੇ ਫਿਰ ਜਿਹੜੇ ਉਹ ਚਾਰ ਸੱਜਣ ਜਿਹੜੇ ਜਹਾਂਗੀਰ ਵਾਹਿਗੁਰੂ ਮੰਨ ਲਓ ਵੀ ਦਿੱਲੀ ਦੇ ਤਖਤ ਤੱਕ, ਜਹਾਂਗੀਰ ਦੇ ਤਖਤ ਤੱਕ ਜਿਹੜੇ ਇਹ ਸ਼ਿਕਾਇਤਾਂ ਦਰਜ ਕਰਾਉਂਦੇ ਆ ਗੁਰੂ ਅਰਜਨ ਸਾਹਿਬ ਜੀ ਦੇ ਬਾਬਤ, ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਚੰਦੂ ਦਾ ਰੋਲ ਉਹ ਵੀ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਈਰਖਾ ਕਰਦਾ ਹੈ ਤੇ ਉਹ ਸੁਲਭੀ ਤੇ ਸੁਲਹੀ ਖਾਨ ਨੂੰ ਭੇਜਦਾ ਹੈ ਸਤਿਗੁਰ ਤੇ ਚੜ੍ਹਾ ਕੇ। ਜਿਵੇਂ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਵੀ ਇਹ ਪੰਕਤੀਆਂ ਦਰਜ ਕੀਤੀਆਂ ਨੇ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਆ ਮੂਆ ਨਾ ਪਾਕ। ਮਤਲਬ ਵੀ ਅਨੇਕਾਂ ਤਰੀਕੇ ਵਰਤ ਰਹੇ ਹੈ ਸਾਰੇ। ਫਿਰ ਆਪਾਂ ਕਾਰਨ ਸਮਝਿਆ ਸੀ ਸਖੀ ਸਰਵਰ ਮੱਤ ਵਾਲਾ, ਜਿਹਨੂੰ ਨਕਸ਼ਬੰਦੀ ਫਿਰਕਾ ਵੀ ਕਹਿ ਦਿੰਦੇ ਆ, ਉਹ ਉੱਪਰ ਉਹਨਾਂ ਦੇ ਫਿਰਕਾ ਕੰਮ ਕਰਦਾ ਸੀ, ਜਿਹਦੇ 'ਚ ਸ਼ੇਖ ਅਹਿਮਦ ਸਰਹੰਦੀ ਤੇ ਉਹਦਾ ਚੇਲਾ ਫਰੀਦ ਬੁਖਾਰੀ ਜਿਹੜੇ ਇੱਥੇ ਕੰਮ ਕਰ ਰਹੇ ਆ। ਹੁਣ ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰ ਕਰ ਰਹੇ ਆ, ਘਰ ਘਰ ਤੱਕ ਸੱਚ ਦੀ ਗੱਲ ਪਹੁੰਚ ਰਹੀ ਹੈ, ਤੇ ਇਹ ਬੰਦੇ ਈਰਖਾ ਕਰਦੇ ਆ ਗੁਰੂ ਅਰਜਨ ਸਾਹਿਬ ਜੀ ਦੇ ਨਾਲ। ਇਹ ਆਪਾਂ ਇਹ ਕਾਰਨ ਸਮਝ ਲਿਆ ਸੀ। ਹੁਣ ਇਹਨਾਂ ਨੇ ਕਿੱਥੋਂ ਤੱਕ ਵਾਹ ਲਾਈ ਵੀ ਇਹ ਜਿਹੜੇ ਗੁਰੂ ਅਰਜਨ ਸਾਹਿਬ ਹੈ, ਇਹਨਾਂ ਦੀ ਜਿਹੜੀ ਮੰਨ ਲਓ ਵੀ ਇਹ ਮਰਿਆਦਾ ਚੱਲ ਰਹੀ ਹੈ ਜਾਂ ਉਪਦੇਸ਼ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ ਹੈ। ਜਹਾਂਗੀਰ ਵੀ ਇਹ ਸਤਿਗੁਰੂ ਨੂੰ ਹੁਕਮ ਭੇਜਦਾ ਹੈ ਕਿ ਤੇਰੀ ਇਹ ਦੁਕਾਨ ਬੰਦ ਹੋਣੀ ਚਾਹੀਦੀ ਹੈ, ਹਾਲਾਂਕਿ ਸਾਡੇ ਲਈ ਤਾਂ ਉੱਚਾ ਦਰ ਹੈ। ਉਹਦੇ ਮੁਤਾਬਕ ਗੁਰੂ ਅਰਜਨ ਸਾਹਿਬ ਨੂੰ ਲਫ਼ਜ਼ ਵਰਤਦਾ ਵੀ ਇਹ ਤੇਰੀ ਦੁਕਾਨ ਬੰਦ ਹੋਣੀ ਚਾਹੀਦੀ ਹੈ। ਤੁਜ਼ਕੇ ਜਹਾਂਗੀਰੀ ਦੇ ਇਹ ਬੋਲ ਹੈ, ਇਤਿਹਾਸਕ ਬੋਲ ਹੈ ਉਹਦੇ। ਹੁਣ ਉਹ ਬੰਦ ਕਰਨਾ ਚਾਹੁੰਦਾ ਹੈ ਗੁਰੂ ਅਰਜਨ ਸਾਹਿਬ ਜੀ ਦੀ ਮੰਨ ਲਓ ਇਸ ਵਿਚਾਰਧਾਰਾ ਨੂੰ। ਹੁਣ ਉਧਰ ਜਿਹੜਾ ਮੁਰਤਜ਼ਾ ਖਾਨ ਹੈ ਨਾ, ਜਿਹੜਾ ਸਖੀ ਸਰਵਰੀਏ ਮੱਤ ਨੂੰ ਚਲਾਉਂਦਾ ਹੈ, ਜਿਹੜੇ ਇਸ ਮੱਤ ਨੂੰ ਲੈ ਕੇ ਤੁਰ ਰਹੇ ਹੈ, ਨਕਸ਼ਬੰਦੀ ਫਿਰਕਾ ਹੈ ਜਿਹੜਾ, ਇਸਲਾਮ ਦੇ ਮੁਤਾਬਕ ਉਹਨਾਂ ਦਾ ਇਹ ਮੰਨਣਾ ਹੈ ਵੀ ਇੱਕ ਹਜ਼ਾਰ ਸਾਲ ਬਾਅਦ ਇਸਲਾਮ ਨੂੰ ਦੁਬਾਰਾ ਜਿੰਦਾ ਕਰਨ ਵਾਲਾ ਪੈਦਾ ਹੁੰਦਾ ਹੈ। ਉਹਨਾਂ ਦੀ ਮੱਤ ਮੱਤ ਮੁਤਾਬਕ, ਉਹਨਾਂ ਦੇ ਵਿਚਾਰਧਾਰਾ ਮੁਤਾਬਕ। ਹੁਣ ਮੁਰਤਜ਼ਾ ਖਾਨ ਕੀ ਚਾਹੁੰਦਾ ਹੈ? ਉਹਨੂੰ ਇਹ ਹੈ ਵੀ ਇਹ ਜਿਹੜਾ ਕ੍ਰੈਡਿਟ, ਇਹ ਫਤਵਾ ਮੈਨੂੰ ਮਿਲ ਜਾਵੇ ਵੀ ਮੈਂ ਆਇਆ ਹਜ਼ਾਰ ਸਾਲ ਬਾਅਦ, ਤੇ ਮੈਨੂੰ ਲੋਕ ਮੰਨਣ ਵੀ ਇਹ ਵੀ ਉਹਨਾਂ ਦਾ ਰੂਪ ਹੈ, ਹਜ਼ਰਤ ਮੁਹੰਮਦ ਸਾਹਿਬ ਦਾ ਰੂਪ ਹੈ ਮੁਰਤਜ਼ਾ ਖਾਨ। ਤੇ ਉਹ ਕੋਸ਼ਿਸ਼ ਕਰ ਰਿਹਾ ਹੈ, ਉਹ ਜਹਾਂਗੀਰ ਤੱਕ ਇਤਿਹਾਸ ਦੇ ਹਵਾਲੇ ਨੇ ਤਿਹੱਤਰ ਚਿੱਠੀਆਂ ਜਹਾਂਗੀਰ ਨੂੰ ਲਿਖਦਾ ਉਹ ਗੁਰੂ ਅਰਜਨ ਸਾਹਿਬ ਜੀ ਦੇ ਖਿਲਾਫ, ਤਿਹੱਤਰ ਚਿੱਠੀਆਂ।
ਵੀ ਇਹ ਜਿਹੜੀ ਮੱਤ ਹੈ, ਇਹ ਵਿਚਾਰਧਾਰਾ ਹੈ, ਸਿੱਖੀ ਦੀ ਗੱਲ ਜਿਹੜੀ ਕਰ ਰਹੇ, ਬੰਦ ਹੋਣੀ ਚਾਹੀਦੀ ਹੈ। ਉਹ ਉਹ ਚਾਹੁੰਦਾ ਵੀ ਇੱਥੇ ਸਿਰਫ ਤੇ ਸਿਰਫ ਇਸਲਾਮ ਦਾ ਬੋਲਬਾਲਾ ਹੋਵੇ, ਸਿਰਫ ਇਸਲਾਮ ਨੂੰ ਮੰਨਿਆ ਜਾਵੇ, ਮੁਸਲਮਾਨ ਫਿਰਕਾ, ਮੁਸਲਮਾਨੀ ਮੱਤ ਹੋਵੇ ਸਾਰੇ ਪਾਸੇ। ਹਾਲਾਂਕਿ ਆਪਾਂ ਪਿਛਲੇ ਦਿਨੀ ਵਿਚਾਰ ਚੁੱਕੇ ਹਾਂ ਵੀ ਇਹ ਜਿਹੜੇ ਸਖੀ ਸਰਵਰੀਏ ਤੇ ਇਸਲਾਮ ਮੱਤ ਦੇ ਨਾਲ ਇਹਨਾਂ ਦਾ ਬੜਾ ਫਰਕ ਹੈ। ਮੁਸਲਮਾਨੀ ਮੱਤ ਕੁਝ ਹੋਰ ਹੈ, ਜਿਹੜੇ ਇਹ ਸਖੀ ਸਰਵਰ ਮੱਤ ਹੈ ਨਾ, ਇਹ ਇਹਦੀ ਵਿਚਾਰਧਾਰਾ ਕੁਝ ਹੋਰ ਹੈ, ਇਹ ਮੇਲ ਨਹੀਂ ਖਾਂਦੀ ਬਹੁਤੀ। ਹੁਣ ਇਹ ਬੰਦੇ ਨੇ ਜ਼ੋਰ ਲਾ ਛੱਡਿਆ ਗੁਰੂ ਅਰਜਨ ਸਾਹਿਬ ਜੀ ਦੇ ਬਾਬਤ ਵੀ ਇਹ ਜਿਹੜੇ ਇਹਨਾਂ ਦੀ ਵਿਚਾਰਧਾਰਾ ਖਤਮ ਹੋਵੇ। ਹੁਣ ਅਖੀਰ ਵਿੱਚ ਬੰਦੇ ਕੋਲੋਂ ਪਾ ਕੇ ਇਹੀ ਸੋਚਦਾ ਬੰਦਾ ਵੀ ਇਹ ਚੀਜ਼ ਨੂੰ ਖਤਮ ਕਰ ਦਈਏ ਜਾਂ ਤਾਂ ਵਿਚਾਰਧਾਰਾ ਖਤਮ ਕਰ ਦਈਏ। ਹੁਣ ਉਸ ਤੋਂ ਬਾਅਦ ਜਿਹੜਾ ਅਗਲੇਰਾ ਕਾਰਨ ਹੈ ਉਹ ਹੈ ਖੁਸਰੋ ਦੀ ਬਗਾਵਤ। ਖੁਸਰੋ ਹੈ ਜਿਹੜਾ ਜਹਾਂਗੀਰ ਦਾ ਪੁੱਤਰ, ਹੁਣ ਉਹ ਬਗਾਵਤ ਕਰ ਦਿੰਦਾ ਹੈ। ਬਗਾਵਤ ਕਰਦਾ ਉਹ ਕਿਉਂਕਿ ਅਕਬਰ ਚਾਹੁੰਦਾ ਸੀ ਵੀ ਖੁਸਰੋ ਨੂੰ ਗੱਦੀ ਮਿਲੇ, ਪਰ ਜਹਾਂਗੀਰ ਜਿਹੜਾ ਧੱਕੇ ਦੇ ਨਾਲ ਗੱਦੀ ਲੈਂਦਾ, ਖੁਸਰੋ ਬਗਾਵਤ ਕਰ ਦਿੰਦਾ, ਉਹਦਾ ਹੀ ਪੁੱਤਰ ਹੈ। ਹੁਣ ਇਹਨਾਂ ਨੂੰ ਮੌਕਾ ਮਿਲ ਗਿਆ, ਉਹ ਬਗਾਵਤ ਕਰਕੇ ਭੱਜਿਆ ਇੱਧਰ ਨੂੰ ਪੰਜਾਬ ਵੱਲ ਨੂੰ। ਹੁਣ ਇਹ ਬੰਦਿਆਂ ਨੂੰ ਮੌਕਾ ਮਿਲ ਗਿਆ ਗੁਰੂ ਅਰਜਨ ਸਾਹਿਬ ਜੀ ਦੇ ਨਾਂ ਤੇ ਬਦਨਾਮੀ ਪੈਦਾ ਕਰਨ ਦਾ, ਵੀ ਗੁਰੂ ਅਰਜਨ ਸਾਹਿਬ ਨੂੰ ਬਦਨਾਮ ਕਰੋ। ਉਹ ਲਿਖਦਾ ਹੈ, ਉਹਨਾਂ ਨੇ ਮੰਨ ਲਓ ਵੀ ਇਹ ਜਹਾਂਗੀਰ ਦੇ ਦਰਬਾਰ ਤੱਕ ਸ਼ਿਕਾਇਤਾਂ ਦਰਜ ਕਰਵਾ ਦਿੱਤੀਆਂ ਵੀ ਗੁਰੂ ਅਰਜਨ ਨੇ ਖੁਸਰੋ ਨੂੰ ਪਨਾਹ ਦਿੱਤੀ ਹੈ, ਇਹਦੇ ਕਰਕੇ ਬਗਾਵਤ ਖੜੀ ਹੋਈ ਹੈ, ਇਹਨੇ ਪਨਾਹ ਦਿੱਤੀ ਹੈ। ਕਹਿੰਦੇ ਇਹਨੇ ਖੁਸਰੋ ਦੇ ਟਿੱਕਾ ਵੀ ਲਾਇਆ, ਆਸ਼ੀਰਵਾਦ ਦਿੱਤਾ ਹੈ। ਗੁਰੂ ਅਰਜਨ ਨੇ ਆਪਦੇ ਬੰਦੇ ਭੇਜ ਕੇ ਇਹਦੀ ਮਦਦ ਵੀ ਕੀਤੀ ਹੈ। ਹੁਣ ਇਹ ਝੂਠਾ ਇਲਜ਼ਾਮ ਗੁਰੂ ਅਰਜਨ ਸਾਹਿਬ ਜੀ ਦੇ ਸਿਰ ਮੜਿਆ ਗਿਆ। ਇਹਨਾਂ ਦੇ ਸਿਰ ਦੇ ਉੱਤੇ ਇਹ ਜਿਹੜਾ ਮੰਨ ਲਓ ਵੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ। ਜਿਵੇਂ ਆਪਾਂ ਕਿਹਾ ਸੀ ਕਾਰਨ ਸਾਰੇ ਰਲ ਗਏ ਤੇ ਬੰਦਿਆਂ ਨੂੰ ਮੌਕਾ ਮਿਲ ਗਿਆ ਵੀ ਆਹ ਵੱਡਾ ਕਾਰਨ ਬਣ ਗਿਆ ਜਹਾਂਗੀਰ ਨੂੰ, ਮਤਲਬ ਕਿ ਇਹ ਗੱਲਾਂ ਪਸੰਦ ਆ ਸਕਦੀਆਂ ਨੇ ਵੀ ਇਹ ਬਗਾਵਤ ਖੜੀ ਕਰਦਾ, ਇਹ ਆਪਣੇ ਰਾਜ ਦਾ ਬਾਗੀ ਹੈ ਬੰਦਾ। ਹੁਕਮ ਹੋਇਆ, ਗੁਰੂ ਅਰਜਨ ਸਾਹਿਬ ਜੀ ਦੀ ਗ੍ਰਿਫਤਾਰੀ ਹੋ ਗਈ। ਆਪਾਂ ਸੰਖੇਪ ਵਿੱਚ ਵਿਚਾਰ ਕਰ ਰਹੇ ਹਾਂ। ਗੁਰੂ ਅਰਜਨ ਸਾਹਿਬ ਜੀ ਦੀ ਗ੍ਰਿਫਤਾਰੀ ਹੋਈ, ਲਾਹੌਰ ਲਿਜਾਂਦਾ ਗਿਆ, ਲਾਹੌਰ ਲੈ ਕੇ ਗਏ।
ਹੁਣ ਜਿਵੇਂ ਇਤਿਹਾਸਕ ਹਵਾਲੇ ਹੈ ਵੀ ਹੁਕਮ ਹੋਇਆ ਵੀ ਇਹਨਾਂ ਨੂੰ ਯਾਸਾ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਵੇ। ਹੁਣ ਯਾਸਾ ਕਾਨੂੰਨ ਕੀ ਹੈ? ਯਾਸਾ ਕਾਨੂੰਨ ਜਿਹੜਾ ਚੰਗੇਜ਼ ਖਾਨ ਨੇ ਬਣਾਇਆ ਸੀ ਬਾਰਾਂ ਸੌ ਬਵੰਜਾ ਦੇ ਵਿੱਚ, ਉਹਦੀ ਜਿਹੜੀ ਮੱਤ ਸੀ ਨਾ, ਉਹਦੀ ਜਿਹੜੀ ਵਿਚਾਰਧਾਰਾ ਸੀ, ਉਹਦੀ ਵਿਚਾਰਧਾਰਾ ਦੇ ਮੁਤਾਬਕ ਵੀ ਜੇ ਕੋਈ ਕਿਤੇ ਧਰਮੀ ਬੰਦਾ ਮਰਦਾ ਹੈ ਨਾ, ਤੇ ਧਰਮੀ ਬੰਦੇ ਦਾ ਜੇ ਖੂਨ ਦਾ ਕਤਰਾ ਵੀ ਧਰਤੀ ਤੇ ਡਿੱਗਦਾ ਤੇ ਉਹਦੇ ਵਿੱਚੋਂ ਅਨੇਕਾਂ ਧਰਮੀ ਯੋਧੇ ਪੈਦਾ ਹੋ ਜਾਂਦੇ ਆ। ਤਾਂ ਉਹਨੇ ਇੱਕ ਕਾਨੂੰਨ ਤਿਆਰ ਕੀਤਾ ਸੀ ਵੀ ਇਸ ਕਾਨੂੰਨ ਦੇ ਮੁਤਾਬਕ ਧਰਮੀ ਬੰਦਿਆਂ ਨੂੰ ਖਤਮ ਕੀਤਾ ਜਾਵੇ, ਚੰਗੀ ਵਿਚਾਰ ਜਾਂ ਸੱਚ ਦੀ ਵਿਚਾਰਧਾਰਾ ਵਾਲਿਆਂ ਨੂੰ, ਵੀ ਉਹਨਾਂ ਦਾ ਖੂਨ ਦਾ ਕਤਰਾ ਜਿਹੜਾ ਧਰਤੀ ਤੇ ਨਾ ਡਿੱਗੇ। ਇਹ ਚੰਗੇਜ਼ ਖਾਨ ਜਹਾਂਗੀਰ ਦੇ ਪਰਿਵਾਰ ਦੇ ਵਿੱਚੋਂ ਵੱਡਾ ਵਡੇਰਾ ਸੀ, ਕਿਉਂਕਿ ਚੰਗੇਜ਼ ਖਾਨ ਤੋਂ ਬਾਅਦ ਤੈਮੂਰ ਹੋਇਆ, ਉਹਦਾ ਪੁੱਤਰ ਤੈਮੂਰ ਤੋਂ ਬਾਅਦ ਬਾਬਰ ਹੋਇਆ, ਬਾਬਰ ਤੋਂ ਬਾਅਦ ਹੁਮਾਯੂ, ਹੁਮਾਯੂ ਤੋਂ ਬਾਅਦ ਅਕਬਰ, ਜਹਾਂਗੀਰ। ਹੁਣ ਉਹਨਾਂ ਨੇ ਇਹ ਕਾਨੂੰਨ ਨੂੰ ਮੰਨਿਆ, ਕਹਿੰਦੇ ਵੀ ਇਸ ਮੁਤਾਬਕ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਜਾਵੇ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਜਿਹੜਾ ਫਤਵਾ ਜਾਰੀ ਹੋਇਆ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਯਾਸਾ ਕਾਨੂੰਨ ਦੇ ਮੁਤਾਬਕ ਖਤਮ ਕਰਨਾ ਹੈ। ਨਖਾਸ ਚੌਂਕ ਦੇ ਵਿੱਚ, ਜਿੱਥੇ ਅੱਜ ਸਾਨੂੰ ਸਾਡੇ ਇਹ ਇਤਿਹਾਸਕ ਸਥਾਨ ਮਿਲਦੇ ਹੈ, ਨਖਾਸ ਚੌਂਕ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਮੰਨ ਲਓ ਵੀ ਅੱਜ ਸ਼ਹੀਦ ਕੀਤਾ ਜਾਣਾ ਹੈ। ਮੰਨ ਲਓ ਵੀ ਲਾਹੌਰ ਦੇ ਵਿੱਚ ਇਹ ਰੌਲਾ ਪੈ ਗਿਆ ਸਾਰੇ ਦੇ ਵਿੱਚ ਵੀ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ ਜਾਣਾ ਹੈ। ਜਿਵੇਂ ਵੱਖੋ ਵੱਖਰੀਆਂ ਮੱਤਾਂ ਨੇ, ਇਤਿਹਾਸ ਦੀਆਂ ਵਿਚਾਰਾਂ ਅਲੱਗ-ਅਲੱਗ ਨੇ, ਹੁਣ ਕੋਈ ਕਿਵੇਂ ਲਿਖਦਾ, ਕੋਈ ਕਿਵੇਂ ਲਿਖਦਾ। ਗੁਰੂ ਅਰਜਨ ਸਾਹਿਬ ਜੀ ਨੂੰ ਪਹਿਲਾਂ ਦੇਗੇ ਦੇ ਵਿੱਚ ਉਬਾਲਿਆ ਗਿਆ, ਜਿਵੇਂ ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ ਭਾਈ ਦਿਆਲੇ ਜੀ ਨੂੰ ਉਬਾਲਿਆ ਗਿਆ ਸੀ ਬਾਅਦ ਦੇ ਵਿੱਚ। ਪਹਿਲਾਂ ਗੁਰੂ ਅਰਜਨ ਸਾਹਿਬ ਜੀ ਨੂੰ ਉਬਾਲਿਆ ਗਿਆ ਦੇਗੇ ਦੇ ਵਿੱਚ, ਮੰਨ ਲਓ ਵੀ ਦੇਗਾ ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਰੱਖਿਆ ਗਿਆ, ਉਬਾਲ ਦਿੱਤਾ ਗਿਆ। ਹੁਣ ਛਾਲੇ ਹੋਏ ਆ ਸਰੀਰ ਦੇ ਉੱਤੇ, ਮੰਨ ਲਓ ਵੀ ਫੁੱਲ ਗਿਆ ਸਰੀਰ, ਉਬਾਲਾ ਖਾ ਗਿਆ। ਉਸ ਤੋਂ ਬਾਅਦ ਕਿਉਂਕਿ ਇਹ ਸੀ ਨਾ, ਹੁਣ ਸਰੀਰ ਦੇ ਉੱਤੇ ਮੰਨ ਲਓ ਵੀ ਪਿਲਕਰੇ ਬਣ ਸਕਦੇ ਆ, ਫਲੂਹੇ ਬਣ ਗਏ। ਕਹਿੰਦੇ ਵੀ ਹੁਣ ਇਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਜਾਵੇ। ਤੱਤੀ ਤਵੀ ਤੇ ਬਿਠਾਇਆ ਗਿਆ ਤੇ ਤੁਹਾਨੂੰ ਪਤਾ ਵੀ ਜਿਵੇਂ ਹੀ ਸੇਕ ਲੱਗਿਆ, ਹੁਣ ਪਿੰਡਾ ਜਿਹੜਾ ਉੱਠਿਆ ਹੈ, ਮੰਨ ਲਓ ਵੀ ਪਿਲਕਰੇ ਬਣੇ ਹੈ, ਲਾਜ਼ਮੀ ਹੈ ਫੁੱਟਣਾ, ਪਾਣੀ ਨਿਕਲਣਾ ਲਾਜ਼ਮੀ ਹੈ।
ਤੇ ਉਸ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹ ਚੀਜ਼ ਹੈ ਜਿਹੜੀ, ਇਹਦਾ ਦੁੱਖ ਜ਼ਿਆਦਾ ਹੋਣਾ ਚਾਹੀਦਾ। ਹੁਣ ਜਿੱਥੇ ਜਿੱਥੇ ਉਹ ਚੀਜ਼ਾਂ ਫੁੱਟ ਰਹੀਆਂ ਨੇ, ਮੰਨ ਲਓ ਪਾਣੀ ਰੇਸ਼ਾ ਨਿਕਲ ਰਿਹਾ ਹੈ, ਉਹ ਕਹਿੰਦੇ ਵੀ ਰੇਤ ਗਰਮ ਕੀਤੀ ਜਾਵੇ। ਜਿਵੇਂ ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ ਵੀ ਗੁਰਦਿੱਤੇ ਭੜਭੂੰਜੇ ਨੂੰ ਸੱਦਿਆ ਗਿਆ, ਕਿਉਂਕਿ ਉਹ ਕੰਮ ਕਰਦਾ ਸੀ, ਮੰਨ ਲਓ ਜਿਵੇਂ ਚਮਟੇ ਕੜਛੇ ਤਿਆਰ ਕਰ ਲੈਣੇ, ਉਹਨੂੰ ਕਹਿੰਦੇ ਵੀ ਤੂੰ ਆ, ਗਰਮ ਰੇਤ ਕੀਤੀ ਗਈ, ਰੇਤਾ ਗਰਮ ਕੀਤਾ ਗਿਆ। ਹੁਣ ਆਹ ਹਿਸਾਬ ਲਾਓ ਵੀ ਜਿਹੜੀ ਚੀਜ਼ ਮੰਨ ਲਓ ਵੀ ਰਿਸ਼ ਰਹੀ ਹੈ, ਜਿਵੇਂ ਆਪਾਂ ਸੁਆਹ ਦੇਖ ਲਈਏ, ਸੁਆਹ ਨਹੀਂ ਹੁੰਦੀ, ਮੰਨ ਲਓ ਜ਼ਖਮ 'ਤੇ ਲੱਗ ਜਾਵੇ ਬੜਾ ਤੜਪਾਉਂਦੀ ਹੈ। ਸੁਆਹ ਕਹਿ ਲਓ, ਅੰਗਾਰੇ ਕਹਿ ਲਓ ਜਾਂ ਗਰਮ ਰੇਤ ਕਹਿ ਲਓ, ਸਤਿਗੁਰੂ ਦੇ ਸਰੀਰ ਦੇ ਉੱਤੇ ਪਾਈ ਗਈ ਕੜਛੇ ਭਰ ਭਰ ਕੇ। ਹੁਣ ਸਰੀਰ ਮੰਨ ਲਓ ਵੀ ਫੁੱਲਿਆ ਪਹਿਲਾਂ ਪਿਆ ਹੈ ਤੇ ਉੱਤੋਂ ਜਿਹੜਾ ਮੰਨ ਲਓ ਪਾਣੀ ਰਿਸ ਰਿਹਾ, ਉੱਤੋਂ ਸੁਆਹ ਪੈਂਦੀ ਹੈ, ਮੰਨ ਲਓ ਵੀ ਸੁੱਕ ਰਿਹਾ ਉਹ। ਇਸ ਤਰੀਕੇ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਦਾ ਤਸੀਹਾ ਦਿੱਤਾ ਗਿਆ। ਹੁਣ ਬੇਸੁੱਧ ਹੋਣਾ ਲਾਜ਼ਮੀ ਹੈ, ਚਮੜੀ ਜਲ ਗਈ ਹੈ, ਸੜ ਗਈ ਹੈ, ਬੇਹੋਸ਼ ਹੋਣਾ ਲਾਜ਼ਮੀ ਹੈ। ਕੁਝ ਕਹਿੰਦੇ ਵੀ ਸਤਿਗੁਰੂ ਨੂੰ ਹੋਸ਼ ਆਇਆ ਜਾਂ ਬੇਹੋਸ਼ ਹੋ ਗਏ। ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਸ ਤਰੀਕੇ ਦੇ ਨਾਲ ਤਸੀਹਾ ਦਿੱਤਾ ਗਿਆ। ਹੁਣ ਆਪਾਂ ਗੱਲ ਕਰ ਰਹੇ ਸਾਂ ਪਹਿਲਾਂ ਵੀ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਇਹ ਸ਼ਹਾਦਤ ਬੜੀ ਲਾਸਾਨੀ ਹੈ। ਹੁਣ ਬੜਾ ਇਹ ਤਸੀਹਾ ਭੈੜਾ ਹੈ, ਜਿਹੜਾ ਯਾਸਾ ਕਾਨੂੰਨ ਦੇ ਮੁਤਾਬਕ ਹੈ ਵੀ ਖੂਨ ਨਹੀਂ ਡੁੱਲਣਾ ਚਾਹੀਦਾ, ਸੜ ਜ਼ਰੂਰ ਜਾਵੇ, ਖੂਨ ਮੱਚ ਜਾਣਾ ਚਾਹੀਦਾ, ਪਰ ਧਰਤੀ ਤੇ ਨਹੀਂ ਡੁੱਲਣਾ ਚਾਹੀਦਾ। ਹੁਣ ਇਸ ਤਰੀਕੇ ਦੇ ਨਾਲ ਤਸੀਹਾ ਦਿੱਤਾ ਜਾ ਰਿਹਾ ਹੈ। ਪਰ ਆਪਾਂ ਵੇਖ ਰਹੇ ਸਾਂ ਵੀ ਸਤਿਗੁਰੂ ਜੀ ਨੂੰ ਇੱਕ ਪਾਸੜ ਰਾਹ ਇਹ ਵੀ ਦਿੱਤਾ ਗਿਆ ਹੈ, ਜੇ ਤੂੰ ਆਪਣੀ ਵਿਚਾਰਧਾਰਾ ਖਤਮ ਕਰਕੇ, ਬੰਦ ਕਰਕੇ ਮੁਸਲਮਾਨ ਬਣ ਰਿਹਾ ਹੈ, ਜੇ ਇਸਲਾਮ ਨੂੰ ਮੰਨੇਗਾ ਤਾਂ ਤੈਨੂੰ ਬਖਸ਼ ਦਿੱਤਾ ਜਾਵੇਗਾ, ਜਾਨ ਛੱਡ ਦਿੱਤੀ ਜਾਵੇਗੀ। ਪਰ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਉਹ ਵਿਚਾਰ ਨੂੰ ਨਹੀਂ ਮੰਨਦੇ, ਇਹ ਮੰਨਣੀ ਕਬੂਲ ਨਹੀਂ ਹੈਗੀ। ਹਾਲਾਂਕਿ ਸਾਰਿਆਂ ਨੇ ਬੜਾ ਜ਼ੋਰ ਲਾ ਲਿਆ, ਗੁਰੂ ਅਰਜਨ ਸਾਹਿਬ ਜੀ ਦੇ ਨਾਲ ਵੈਰ ਕੱਢ ਰਹੇ ਆ ਸਾਰੇ, ਇਸ ਵਿਚਾਰਧਾਰਾ ਨੂੰ ਖਤਮ ਕਰਨ ਦੇ ਉੱਤੇ ਜ਼ੋਰ ਲੱਗਿਆ ਹੋਇਆ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚ ਚੁੱਕੀ ਹੈ, ਘਰ ਘਰ ਤੱਕ ਵਿਚਾਰ ਚਲੀ ਗਈ ਹੈ। ਹੋਰਾਂ ਧਰਮਾਂ ਦੇ ਬੰਦੇ ਵੀ ਗੁਰੂ ਅਰਜਨ ਸਾਹਿਬ ਦੇ ਉਪਾਸ਼ਕ ਬਣ ਚੁੱਕੇ ਹੈ। ਜਿਵੇਂ ਆਪਾਂ ਸਖੀ ਸਰਵਰੀਆਂ ਦੀ ਗੱਲ ਕੀਤੀ ਸੀ, ਭਾਈ ਮੰਝ ਵਰਗੇ, ਭਾਈ ਬਹਿਲੋ ਜੀ ਵਰਗੇ ਬਦਲ ਚੁੱਕੇ ਹੈ, ਸਤਿਗੁਰ ਦੇ ਨਾਲ ਖੜੇ ਹੈ।
ਸਾਈਂ ਮੀਆਂ ਮੀਰ ਜੀ ਵਰਗੇ ਖੜ੍ਹੇ ਹੈ।
ਖੜੇ ਹੈ।
ਹੁਣ ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਹੈ।
ਬਾਹਰ ਹੈ।
ਉਹਨਾਂ ਨੇ ਤਸੀਹਾ ਦੇਣਾ ਸ਼ੁਰੂ ਕੀਤਾ। ਸਰੀਰ ਦੀ ਮੰਨ ਲਓ ਵੀ ਚਮੜੀ ਖਤਮ ਹੋਣ ਲੱਗੀ ਹੈ, ਚਮੜੀ ਸੜਨ ਲੱਗੀ ਹੈ।
ਹੋਣ ਲੱਗੀ ਹੈ, ਲੱਗੀ ਹੈ।
ਹੁਣ ਇਤਿਹਾਸ ਦੇ ਬੜੇ ਪਿਆਰੇ ਬੋਲ ਕਿਸੇ ਬ- ਕਵੀ ਨੇ ਲਿਖੇ ਹੈ।
ਦੇ ਬੜੇ ਲਿਖੇ ਹੈ।
ਹਾਲਾਂਕਿ ਉਹ ਆਪਣੇ ਮੁਤਾਬਕ ਤਾਂ ਇਸ ਸੱਚ ਦੀ ਵਿਚਾਰ ਨੂੰ ਖਤਮ ਕਰਨਾ ਚਾਹੁੰਦੇ ਹੈ, ਪਰ ਉਹਨਾਂ ਨੂੰ ਕੀ ਪਤਾ ਵੀ ਸੱਚ ਹੈ ਜਿਹੜਾ ਇਹ ਕਦੇ ਦਬਾਇਆ ਨਹੀਂ ਜਾਂਦਾ ਹੁੰਦਾ।
ਚਾਹੁੰਦੇ ਹੈ, ਜਾਂਦਾ ਹੁੰਦਾ।
ਇਹ ਹਮੇਸ਼ਾ ਉਦੋਂ ਵੱਧ ਜਿੰਨਾ ਇਹਨੂੰ ਜ਼ੋਰ ਪਾ ਕੇ ਦੱਬਿਆ ਜਾਂਦਾ ਹੈ, ਇਹ ਉਦੋਂ ਵੱਧ ਕੇ ਬਾਹਰ ਆਉਂਦਾ ਹੈ।
ਬਾਹਰ ਆਉਂਦਾ।
ਹੁਣ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੂੰ ਜਦੋਂ ਸ਼ਹਾਦਤ ਦਿੱਤੀ ਜਾ ਰਹੀ ਹੈ, ਸ਼ਹੀਦ ਕੀਤਾ ਜਾ ਰਿਹਾ, ਤਸੀਹੇ ਦਿੱਤੇ ਜਾ ਰਹੇ ਹੈ, ਤਾਂ ਕਵੀ ਦੇ ਬੜੇ ਪਿਆਰੇ ਬੋਲ ਹੈ, ਉਹ ਗੱਲ ਲਿਖਦਾ ਹੈ, ਕਹਿੰਦੇ ਵੀ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਅੱਜ ਜੇ ਗੁਰੂ ਅਰਜਨ ਸਾਹਿਬ ਨੂੰ ਖਤਮ ਕਰ ਦਿੱਤਾ ਤੇ ਇਹ ਗੱਲ ਇੱਥੇ ਹੀ ਖਤਮ ਹੋ ਜਾਣੀ ਹੈ।
ਜਾ ਰਹੇ ਹੈ। ਹੋ ਜਾਣੀ ਹੈ।
ਇਹਨਾਂ ਨੇ ਇਹ ਕਦੇ ਸੋਚਿਆ ਹੀ ਨਹੀਂ ਹੋਣਾ ਵੀ ਇਹੋ ਹੀ ਵਿਚਾਰਧਾਰਾ ਗੁਰੂ ਅਰਜਨ ਸਾਹਿਬ ਵਾਲੀ ਕੱਲ੍ਹ ਨੂੰ ਪਤਾ ਨਹੀਂ ਕਿਹੋ ਜਿਹਾ ਤੂਫਾਨ ਬਣ ਕੇ ਖੜ੍ਹੀ ਹੋਣੀ ਹੈ ਸਾਡੇ ਲਈ।
ਸਾਡੇ ਲਈ।
ਤੇ ਤੁਹਾਨੂੰ ਪਤਾ ਵੀ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਸਿੱਖੀ ਵਿਚਾਰਧਾਰਾ ਦੇ ਵਿੱਚ ਮੋੜ ਆਉਂਦਾ ਤੇ ਉਸ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪੈਦਾ ਹੁੰਦੇ ਹੈ।
ਹੁੰਦੀ ਹੈ,
ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਕਾਇਮ ਹੁੰਦੇ ਹੈ ਤੇ ਉਹਨਾਂ ਨੇ ਜਦੋਂ ਮੰਨ ਲਓ ਮੀਰੀ ਪੀਰੀ ਦਾ ਸਿਧਾਂਤ ਸ਼ੁਰੂ ਕਰ ਦਿੱਤਾ, ਪਹਿਲਾਂ ਵਿਚਾਰਧਾਰਾ ਦੇ ਨਾਲ ਚੱਲਿਆ, ਹੁਣ ਕਹਿੰਦੇ ਮੈਦਾਨੇ ਜੰਗ ਦੇ ਵਿੱਚ ਟੱਕਰਾਂਗੇ।
ਕਾਇਮ ਹੁੰਦੇ ਹੈ।
ਤੇ ਕਵੀ ਨੇ ਬੜੇ ਪਿਆਰੇ ਬੋਲ ਲਿਖੇ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਬਾਬਤ, ਕਹਿੰਦੇ ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ। ਸਦਾ ਦਾ ਮਤਲਬ ਹੁੰਦਾ ਆਵਾਜ਼।
ਆਵਾਜ਼,
ਮੇਰੀ ਆਵਾਜ਼ ਦਬਾਉਣਾ ਚਾਹੁੰਦੇ ਹੋ ਨਾ, ਮੈਨੂੰ ਮੰਨ ਲਓ ਵੀ ਤੁਸੀਂ ਦਬਾ ਲਵੋਗੇ, ਸ਼ਹੀਦ ਕਰ ਦੇ, ਖਤਮ ਕਰ ਦੇਵੋਗੇ, ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਆਵਾਜ਼ ਬੰਦ ਹੋ ਗਈ।
ਕਰ ਦੇਵੋਗੇ। ਬੰਦ ਹੋ ਗਈ।
ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਮਗਰ ਮੇਰੇ ਖਿਆਲੋਂ ਕੀ ਪਰਵਾਜ਼ ਕੋ ਕੌਣ ਰੋਕੇਗਾ।
ਰੋਕੇਗਾ।
ਵੀ ਮੇਰੇ ਖਿਆਲ ਹੈ ਜਿਹੜੀ ਮੇਰੀ ਵਿਚਾਰਧਾਰਾ ਹੈ, ਉਹਨੂੰ ਨਾ ਨਹੀਂ ਕੋਈ ਰੋਕ ਸਕਦਾ, ਕਿਉਂਕਿ ਵਿਚਾਰਧਾਰਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇ ਦਿੱਤੀ ਹੈ, ਖਿਆਲ ਤਾਂ ਨਹੀਂ ਨਾ ਕਦੇ ਵੀ ਕੋਈ ਰੋਕ ਸਕਦਾ ਕਿਸੇ ਦੇ।
ਸਕਦਾ ਕਿਸੇ ਦੇ।
ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫ਼ਤਾਰ ਕੌਣ ਰੋਕੇਗਾ।
ਮੁਮਕਿਨ ਹੈ, ਰੋਕੇਗਾ।
ਮੇਰੇ ਖਿਆਲੋਂ ਕੀ ਪਰਵਾਜ਼ ਕੋ ਰੋਕਨੇ ਵਾਲੋਂ ਮੇਰੇ ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਆਵਾਜ਼ ਬੰਦ ਕਰਨਾ ਚਾਹੁੰਦੇ ਹੋ ਤੁਸੀਂ, ਤੁਹਾਨੂੰ ਐ ਲੱਗਦਾ ਵੀ ਇਹ ਜਿਹੜੀ ਇਹਨਾਂ ਦੀ ਵਿਚਾਰਧਾਰਾ ਚੱਲ ਰਹੀ ਅੱਜ ਗੁਰੂ ਅਰਜਨ ਨੂੰ ਖਤਮ ਕਰ ਦਈਏ ਤਾਂ ਇਹ ਆਵਾਜ਼ ਇੱਥੇ ਹੀ ਖਤਮ ਹੋ ਜਾਣੀ ਹੈ।
ਚਾਹੁੰਦੇ ਹੋ ਤੁਸੀਂ, ਐ ਲੱਗਦਾ ਖਤਮ ਹੋ ਜਾਣੀ ਹੈ।
ਇਹ ਮੀਰੀ ਪੀਰੀ ਦਾ ਸਿਧਾਂਤ ਹੈ। ਇੱਥੇ ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੇ ਇੱਥੇ ਧਰਮ ਦੀ ਗੱਲ ਕਰ ਰਹੇ ਹੈ ਤਾਂ ਉਹਨਾਂ ਨੇ ਰਾਜਨੀਤਿਕ ਮਸਲਿਆਂ ਤੇ ਵੀ ਗੱਲ ਕਰ ਰਹੇ ਹੈ। ਜੇ ਉਹ ਪੰਡਤ ਹਰਦਿਆਲ ਨੂੰ ਜਨੇਊ ਪਾਉਣ ਤੋਂ ਇਨਕਾਰ ਕਰ ਰਹੇ ਹੈ, ਜੇ ਉਹ ਧਰਮ ਦੇ ਬਾਬਤ ਇਹਨੂੰ ਫੋਕਟ ਕਰਮ ਕਹਿ ਰਹੇ ਹੈ, ਤਾਂ ਉਹ ਨਾਲ ਦੀ ਨਾਲ ਬਾਬਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨੂੰ ਜ਼ਾਬਰ ਕਹਿਣ ਦੀ ਵੀ ਹਿੰਮਤ ਰੱਖਦੇ ਹੈ।
ਹਿੰਮਤ ਰੱਖਦੇ ਹੈ।
ਇੱਥੇ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਹੈਗਾ।
ਨਹੀਂ ਹੈਗਾ।
ਇੱਥੇ ਧਰਮੀ ਬੰਦੇ ਰਾਜਨੀਤਿਕ ਬੰਦਿਆਂ ਦੀ, ਉਹਨਾਂ ਦੇ ਡਰ, ਉਹਨਾਂ ਦੀ ਅਧੀਨਗੀ ਕਬੂਲ ਕੇ ਚੁੱਪ ਰਹਿਣ ਵਾਲੇ ਨਹੀਂ ਹੈਗੇ।
ਦੀ ਵਾਲੇ ਨਹੀਂ ਹੈਗੇ।
ਇਹ ਗੁਰੂ ਨਾਨਕ ਦੀ ਵਿਚਾਰਧਾਰਾ ਇਹੋ ਜਿਹੀ ਹੈ, ਇੱਥੇ ਲੀਡਰਾਂ, ਧਾਰਮਿਕ ਬੰਦਿਆਂ, ਰਾਜਨੀਤਿਕ ਬੰਦਿਆਂ ਦਾ ਕੋਈ ਡਰ ਨਹੀਂ ਹੈ ਇਹਨਾਂ ਬੰਦਿਆਂ ਨੂੰ।
ਇਹਨਾਂ ਬੰਦਿਆਂ ਨੂੰ।
ਉਹ ਕਹਿੰਦੇ ਵੀ ਦੇਖਿਓ ਤੁਸੀਂ ਆਉਂਦੇ ਸਮੇਂ ਦੇ ਵਿੱਚ ਹਰਗੋਬਿੰਦ ਪੈਦਾ ਹੋਣਾ, ਮੇਰਾ ਪੁੱਤਰ ਪੈਦਾ ਹੋਣਾ
ਪੈਦਾ ਹੋਣਾ
ਤੇ ਤੁਹਾਡੇ ਤੋਂ ਉਹਨਾਂ ਸਾਹਮਣੇ ਖੜਿਆ ਨਹੀਂ ਜਾਣਾ। ਅੱਜ ਤੁਸੀਂ ਸਿੱਖੀ ਵਿਚਾਰਧਾਰਾ ਨੂੰ ਸੋਚਦੇ ਹੋ ਖਤਮ ਕਰ ਲੈਣਾ, ਅਸਲ ਦੇ ਵਿੱਚ ਤੁਸੀਂ ਆਪਣੀਆਂ ਜੜ੍ਹਾਂ ਨੂੰ ਖੋਖਲੀਆਂ ਕਰ ਰਹੇ ਹੋ, ਆਪਣੀਆਂ ਜੜ੍ਹਾਂ ਹਿਲਾ ਰਹੇ ਹੋ।
ਕਰ ਲੈਣਾ। ਕਰ ਰਹੇ ਹੋ, ਹਿਲਾ ਰਹੇ ਹੋ।
ਕੱਲ੍ਹ ਨੂੰ ਹਰਗੋਬਿੰਦ ਸਾਹਿਬ ਨੇ ਆਉਣਾ
ਨੇ ਆਉਣਾ ਹੈ,
ਤੇ ਉਹਨੇ ਤੁਹਾਡੀਆਂ ਜੜ੍ਹਾਂ ਹਿਲਾ ਕੇ ਰੱਖ ਦੇਣੀਆਂ ਨੇ। ਤੇ ਹੋਇਆ ਵੀ ਇੱਦਾਂ, ਸਮਾਂ ਲੰਘਿਆ ਤੇ ਜਿੱਦਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਏ ਹੈ ਤੇ ਇਹਨਾਂ ਦੇ ਨਾਲ ਜੰਗ ਛੇੜ ਦਿੱਤੀ ਹੈ, ਜੰਗਾਂ ਯੁੱਧਾਂ ਹੋਈਆਂ ਤੇ ਹਿਲਾ ਕੇ ਰੱਖ ਦਿੱਤੇ ਇੱਕ ਵਾਰ।
ਸਮਾਂ ਲੰਘਿਆ ਆਏ ਹੈ, ਹੋਈਆਂ ਇੱਕ ਵਾਰ।
ਤੇ ਇੱਦਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਤੱਤੀ ਤਵੀ ਤੋਂ ਮੰਨ ਲਓ ਵੀ ਬਿਠਾ ਕੇ ਇਹ ਤਸੀਹਾ ਬੰਦ ਹੋਇਆ, ਹੁਣ ਹਿਸਾਬ ਲਾਓ ਵੀ ਜਾਂ ਤਾਂ ਬੇਸੁਰਤ ਹੋ ਗਏ, ਬੇਹੋਸ਼ ਹੋ ਗਏ, ਸੁਰਤ ਆਈ ਥੋੜ੍ਹੀ।
ਮੰਨ ਲਓ ਵੀ ਹੋਇਆ, ਹੋਸ਼ ਹੋ ਗਏ, ਆਈ ਥੋੜੀ।
ਬੜੇ ਇਤਿਹਾਸਕਾਰ ਇਹ ਗੱਲ ਲਿਖਦੇ ਆ ਵੀ ਸਤਿਗੁਰੂ ਜੀ ਨੇ ਕਿਹਾ ਵੀ ਮੈਂ ਇਸ਼ਨਾਨ ਕਰਨਾ ਹੈ।
ਕਰਨਾ
ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਹ ਮੰਗ ਕੀਤੀ ਵੀ ਮੈਂ ਇਸ਼ਨਾਨ ਕਰਨਾ, ਤੇ ਕਹਿੰਦੇ ਫੜ ਕੇ ਲਿਜਾਇਆ ਗਿਆ ਰਾਵੀ ਦੇ ਕੰਢੇ ਤੇ, ਰਾਵੀ ਨਦੀ ਵਗਦੀ ਆ ਕੋਲ ਦੀ।
ਹੈ ਕੋਲ ਦੀ।
ਕਹਿੰਦੇ ਵੀ ਗੁਰੂ ਅਰਜਨ ਸਾਹਿਬ ਜਦੋਂ ਇਸ਼ਨਾਨ ਕਰਨ ਗਏ ਤੇ ਇਸ਼ਨਾਨ ਕਰਦਿਆਂ ਕਰਦਿਆਂ ਮੰਨ ਲਓ ਵੀ ਵਿੱਚ ਹੀ ਰੁੜ ਗਏ, ਜੋਤੀ ਜੋਤ ਸਮਾ ਗਏ।
ਗਏ, ਕਰਦਿਆਂ ਹੀ ਰੁੜ ਗਏ, ਸਮਾ ਗਏ।
ਹੁਣ ਇਹਦੇ ਵਿੱਚ ਸ਼ੱਕ ਕੀ, ਸ਼ੰਕਾ ਕੀ ਬਣਦਾ?
ਕੀ ਬਣਦਾ?
ਹੁਣ ਜ਼ਰੂਰੀ ਨਹੀਂ ਹੈ ਵੀ ਅਗਲਿਆਂ ਨੇ, ਦੱਸਣ ਵਾਲਿਆਂ ਨੇ ਹੀ ਸਾਨੂੰ ਦੱਸਣ ਵੀ ਗੁਰੂ ਅਰਜਨ ਸਾਹਿਬ ਉੱਥੇ ਜੋਤੀ ਜੋਤ ਸਮਾ ਗਏ।
ਸਮਾ ਗਏ।
ਅਸਲ ਦੇ ਵਿੱਚ ਇਸ ਤੋਂ ਸ਼ੰਕਾ ਇਹ ਪੈਦਾ ਹੁੰਦਾ ਹੈ ਕਿਉਂਕਿ ਗੱਲਾਂ ਇਹ ਮਿਲਦੀਆਂ ਨੇ ਜਾਂ ਅਗਲੇ ਜਿਹੜੇ ਜਿਨ੍ਹਾਂ ਨੂੰ ਗੁਰੂ ਅਰਜਨ ਸਾਹਿਬ ਚੰਗਾ ਅੱਜ ਵੀ ਨਹੀਂ ਲੱਗਦਾ, ਜਿਨ੍ਹਾਂ ਨੂੰ ਵਿਚਾਰਧਾਰਾ ਚੰਗੀ ਅੱਜ ਵੀ ਨਹੀਂ ਲੱਗਦੀ, ਉਹ ਇਹ ਵੀ ਗੱਲਾਂ ਅਗਲੇ ਲਿਖਦੇ ਨੇ ਵੀ ਗੁਰੂ ਅਰਜਨ ਸਾਹਿਬ ਤੋਂ ਤਸੀਹੇ ਝੱਲੇ ਨਾ ਗਏ, ਰਾਵੀ ਦੇ ਵਿੱਚ ਖੁਦ ਨੂੰ ਡੋਬ ਲਿਆ।
ਮਿਲਦੀਆਂ ਨੇ ਵੀ ਨਹੀਂ ਲੱਗਦੀ।
ਭਾਵ ਕਿ ਆਪ ਖੁਦ
ਖੁਦ
ਜਿੱਦਾਂ ਆਪਾਂ ਕਹਦੇ ਵੀ ਆਤਮ ਹੱਤਿਆ ਕਰ ਲਈ,
ਹੱਤਿਆ ਕਰ ਲਈ,
ਆਪ ਖੁਦ ਆਤਮ ਹੱਤਿਆ ਕਰ ਲਈ ਵੀ ਡੁੱਬ ਗਏ, ਉਹਦੇ ਵਿੱਚ ਖਤਮ ਹੋ ਗਏ।
ਖਤਮ ਹੋ ਗਏ।
ਹੁਣ ਅਗਲੇ ਇਸ ਚੀਜ਼ ਨੂੰ ਬਦਨਾਮ ਕਰਨਾ ਚਾਹੁੰਦੇ ਆ।
ਕਰਨਾ ਚਾਹੁੰਦੇ।
ਅਸਲੀਅਤ ਦੇ ਵਿੱਚ ਕੀ ਹੋਇਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਰਾਵੀ ਦੇ ਕੰਢੇ ਲਿਜਾ ਕੇ ਉਹਨਾਂ ਨੂੰ ਉਸ ਨਦੀ ਦੇ ਵਿੱਚ ਜਿਹੜੀ ਵਹਿ ਰਹੀ ਹੈ ਉਹਦੇ ਵਿੱਚ, ਉਹਨਾਂ ਨੂੰ ਪਤਾ ਵੀ ਮਾੜੇ ਮੋਟੇ ਸਾਹ ਚੱਲ ਰਹੇ ਹੈ, ਰਾਵੀ ਦੇ ਵਿੱਚ ਡੁਬੋ ਦਿੱਤਾ ਗਿਆ।
ਵਹਿ ਰਹੀ ਹੈ, ਚੱਲ ਰਹੀ ਹੈ, ਦਿੱਤਾ ਗਿਆ,
ਮੰਨ ਲਓ ਵੀ ਡੋਬ ਕੇ ਉਹਨਾਂ ਨੂੰ ਖਤਮ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਰਾਵੀ ਦੇ ਵਿੱਚ ਡੁਬੋ ਕੇ।
ਡੁਬੋ ਕੇ।
ਤੇ ਉਹਨਾਂ ਨੂੰ ਡੁਬੋਇਆ ਗਿਆ ਤੇ ਗੁਰੂ ਅਰਜਨ ਸਾਹਿਬ ਜਿਵੇਂ ਹੀ ਉਹਦੇ ਵਿੱਚ ਡੁਬੋ, ਕਿਉਂਕਿ ਜਦੋਂ ਡੋਬ ਦਿੱਤਾ ਗਿਆ ਸਰੀਰ ਹੁਣ ਕੰਮ ਨਹੀਂ ਕਰ ਰਿਹਾ, ਤਾਕਤ ਵੀ ਖਤਮ ਹੈ, ਡੋਬ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ।
ਡੁਬੋਇਆ ਗਿਆ ਵੀ ਖਤਮ ਹੈ।
ਸਤਿਗੁਰੂ ਜੀ ਦੀ ਉਸ ਥਾਂ ਦੇ ਉੱਤੇ ਸ਼ਹਾਦਤ ਹੋਈ।
ਸ਼ਹਾਦਤ
ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ
ਸ਼ਹਾਦਤ ਹੋਈ।
ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੱਕ ਖਬਰਾਂ ਪੁੱਜਦੀਆਂ ਨੇ। ਜਦੋਂ ਮੰਨ ਲਓ ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕੋਲ ਹੈ ਤੇ ਉਹਨਾਂ ਤੱਕ ਖਬਰਾਂ ਪਹੁੰਚਦੀਆਂ ਨੇ।
ਕੋਲ ਹੈ
ਉਸ ਤੋਂ ਬਾਅਦ ਦਾ ਜਿਹੜਾ ਅਗਲਾ ਸਿੱਖੀ ਦੀ ਜਿਹੜੀ ਵਿਚਾਰਧਾਰਾ ਸ਼ੁਰੂ ਹੁੰਦੀ ਹੈ, ਉਹ ਧਰਮ ਦੇ ਨਾਲ ਨਾਲ ਰਾਜਨੀਤੀ ਸ਼ੁਰੂ ਹੁੰਦੀ ਹੈ, ਅਮੀਰੀ ਦੇ ਨਾਲ ਪੀਰੀ ਸ਼ੁਰੂ ਹੋ ਜਾਂਦੀ ਹੈ।
ਸਿੱਖੀ ਦੀ ਹੋ ਜਾਂਦੀ ਹੈ।
ਤੇ ਦੋਵੇਂ ਵਿਚਾਰਧਾਰਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਸ ਤੋਂ ਬਾਅਦ ਲੈ ਕੇ ਤੁਰਦੇ ਹੈ।
ਕੇ ਤੁਰਦੇ ਹੈ।
ਹੁਣ ਇੰਨਾ ਕੁ ਜ਼ਰੂਰ ਗੱਲ ਨੂੰ ਸਮਝਿਓ ਵੀ ਇਹ ਜਿਹੜੀ ਮਹਾਨ ਸ਼ਹਾਦਤ ਸਿੱਖ ਕੌਮ ਜਿਹੜਾ ਅੱਜ ਦਾ ਦਿਨ ਮਨਾ ਰਹੀ ਹੈ, ਮੂਲ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਅਸੀਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਮਨਾ ਰਹੇ ਹਾਂ।
ਸਮਝਿਓ ਮਨਾ ਰਹੇ ਹਾਂ।
ਹੁਣ ਇਹ ਵਿਚਾਰਧਾਰਾ ਸੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਦਰ ਦੀ, ਇਸ ਵਿਚਾਰਧਾਰਾ ਨੂੰ ਫੈਲਣ ਦੇ ਲਈ ਸਮਾਂ ਤਾਂ ਲੱਗਿਆ ਹੀ ਲੱਗਿਆ ਹੈ, ਪਰ ਜਿੰਨੇ ਕਸ਼ਟ ਆਏ ਹੈ, ਜਿੰਨੇ ਦੁੱਖ ਆਏ ਹੈ, ਉਹ ਦੁੱਖਾਂ ਨੂੰ, ਉਹਨਾਂ ਕਸ਼ਟਾਂ ਨੂੰ, ਉਹਨਾਂ ਤਸ਼ੱਦਦਾਂ ਨੂੰ ਸਤਿਗੁਰੂ ਜੀ ਨੇ ਖੁਦ ਆਪਣੇ ਪਿੰਡਿਆਂ ਤੇ ਹੰਢਾਇਆ, ਆਪਣੇ ਸਰੀਰਾਂ ਤੇ ਹੰਢਾ ਕੇ ਦੱਸਿਆ ਹੈ ਵੀ ਜੇ ਸੱਚ ਦੇ ਹਾਮੀ ਬਣਨਾ ਹੈ, ਸੱਚ ਦੇ ਪਾਂਧੀ ਬਣਨਾ ਹੈ, ਤੇ ਇਹਨਾਂ ਚੀਜ਼ਾਂ ਤੋਂ ਨਿਡਰ ਹੋ ਕੇ ਤੁਰਨਾ ਪੈਣਾ ਹੈ।
ਦੇ ਦਰ ਦੀ ਦੇ ਲਈ ਹੀ ਲੱਗਿਆ, ਤਸ਼ੱਦਦਾਂ ਨੂੰ ਤੇ ਹੰਢਾਇਆ, ਦੱਸਿਆ ਹੈ ਵੀ ਬਣਨਾ ਹੈ, ਤੁਰਨਾ ਪੈਣਾ।
ਇਹਨਾਂ ਚੀਜ਼ਾਂ ਤੋਂ ਨਿਡਰ ਹੋ ਕੇ ਤੁਰ ਕੇ ਫੇਰ ਹੀ ਕਿਸੇ ਮੰਜ਼ਲ ਤੇ ਪਹੁੰਚ ਸਕਦੇ ਹਾਂ।
ਸਕਦੇ ਹਾਂ।
ਨਹੀਂ ਤਾਂ ਮਾੜੇ ਮੋਟੇ ਡਰ ਕਰਕੇ ਸਾਡੇ ਵਰਗਿਆਂ ਦਾ ਕੀ ਹੈ, ਮਾੜਾ ਮੋਟਾ ਡਰ ਆਇਆ ਅਸੀਂ ਤਾਂ ਵਿਚਾਰਧਾਰਾ ਛੱਡਣ ਨੂੰ ਮਿੰਟਾਂ 'ਚ ਤਿਆਰ ਹੋ ਜਾਂਦੇ ਹਾਂ। ਕੋਈ ਤਕਲੀਫ ਆਈ ਅਸੀਂ ਤਾਂ ਛੱਡ ਦਿੰਦੇ ਹਾਂ, ਦੁੱਖ ਆਇਆ ਅਸੀਂ ਤਾਂ ਗਿਲੇ ਸ਼ਿਕਵੇ ਸਾਡੇ ਸ਼ੁਰੂ ਹੋ ਜਾਂਦੇ ਆ।
ਛੱਡ ਦਿੰਨੇ ਆ, ਹੋ ਜਾਂਦੇ ਆ।
ਸਿੱਖੀ ਸੌਖਿਆਂ ਨਹੀਂ ਮਿਲੀ ਸਾਨੂੰ, ਇਹ ਵਿਚਾਰਧਾਰਾ ਸਾਨੂੰ ਸੌਖਿਆਂ ਨਹੀਂ ਮਿਲੀ।
ਨਹੀਂ ਮਿਲੀ ਸਾਨੂੰ, ਨਹੀਂ ਮਿਲੀ।
ਆਹ ਗੁਰੂ ਗ੍ਰੰਥ ਸਾਹਿਬ ਨੂੰ ਬਣਾਉਣ ਦੇ ਲਈ ਬੜੇ ਮਹਿੰਗੇ ਮੁੱਲ ਤਾਰਨੇ ਪਏ ਐ।
ਪਏ ਹੈ।
ਇਸ ਗੁਰੂ ਗ੍ਰੰਥ ਸਾਹਿਬ ਨੂੰ ਸਾਡੇ ਤੱਕ ਪਹੁੰਚਾਉਣ ਦੇ ਲਈ ਬਹੁਤ ਮਹਿੰਗੇ ਮੁੱਲ ਤਾਰਨੇ ਪਏ।
ਤਾਰਨੇ ਪਏ।
ਤੇ ਫਿਰ ਅਸੀਂ ਇਸ ਗੱਲ ਨੂੰ ਕਿਉਂ ਨਹੀਂ ਮੰਨ ਰਹੇ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਲਾਸਾਨੀ ਸ਼ਹਾਦਤ ਹੈ, ਜਿਹੜੀ ਸਾਡੀ ਵਿਚਾਰਧਾਰਾ ਨੂੰ ਕਾਇਮ ਰੱਖਦੇ ਹਾਂ, ਇਸ ਵਿਚਾਰਧਾਰਾ ਨੂੰ ਹਮੇਸ਼ਾ ਲਈ ਜੁਗੋ ਜੁਗ ਅਟਲ ਕਰਨ ਦੇ ਲਈ ਸ਼ਹਾਦਤ ਹੋਈ ਹੈ, ਜਿਹਦੇ ਨਾਲ ਸਤਿਗੁਰੂ ਸਾਨੂੰ ਜੋੜ ਗਏ ਹੈ, ਸਾਡੇ ਲਈ ਤਾਂ ਇਦੋਂ ਵੱਡੀ, ਇਦੋਂ ਮਹਿੰਗੀ ਚੀਜ਼ ਕੋਈ ਹੋਣੀ ਨਹੀਂ ਚਾਹੀਦੀ।
ਮੰਨ ਰਹੇ ਸ਼ਹਾਦਤ ਹੈ, ਸ਼ਹਾਦਤ ਹੈ, ਹੋਈ ਹੈ, ਜੋੜ ਗਏ ਹੈ। ਹੋਣੀ ਚਾਹੀਦੀ।
ਸਾਨੂੰ ਤਾਂ ਇਸ ਵਿਚਾਰਧਾਰਾ ਤੋਂ, ਗੁਰੂ ਤੋਂ ਬਿਨਾਂ ਕੋਈ ਦੂਜਾ ਖਿਆਲ ਆਉਣਾ ਤੱਕ ਨਹੀਂ ਚਾਹੀਦਾ।
ਨਹੀਂ ਚਾਹੀਦਾ।
ਤੇ ਫਿਰ ਅਸੀਂ ਸਾਡੇ ਹਾਲਾਤ ਕਿਵੇਂ ਦੇ, ਅਸੀਂ ਗੁਰੂ ਨੂੰ ਭੁਲਾ ਕੇ ਅੱਜ ਵੀ ਦਰ ਦਰ ਭਟਕਣਾ ਨਹੀਂ ਛੱਡਿਆ। ਜਿਵੇਂ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ ਵੀ ਉਹ ਬੰਦੇ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਨੂੰ ਵਾਹ ਲਾ ਦਿੱਤੇ, ਖਤਮ ਕਰਤੇ, ਸਖੀ ਸਰਵਰੀਏ ਮਤ ਹੋ ਗਏ, ਨਕਸ਼ਬੰਦੀ ਫਿਰਕੇ ਹੈ ਜਿਹੜੇ, ਜਿਨ੍ਹਾਂ ਦੇ ਅੱਜ ਅਸੀਂ ਡੋਲੂ ਚੱਕ ਕੇ ਤੁਰੇ ਫਿਰਦੇ ਹਾਂ, ਜਿਨ੍ਹਾਂ ਦੀਆਂ ਸਾਡੇ ਗੁਰੂ ਦੀ ਬਾਣੀ ਪੜ੍ਹੀ ਚਾਹੇ ਨਾ ਜਾਵੇ, ਪਰ ਸਾਡੇ ਵੀਰਵਾਰ ਨਹੀਂ ਭੁੱਲਦਾ, ਸਾਨੂੰ ਮੰਗਲਵਾਰ ਨਹੀਂ ਭੁੱਲਦਾ ਵੀ ਜੋਤਾਂ ਜਗਾਉਣੀਆਂ ਹੀ ਜਗਾਉਣੀਆਂ ਨੇ। ਸਾਡੇ ਦਿਮਾਗ 'ਚ ਇਹ ਨਹੀਂ ਖਿਆਲ ਹੁੰਦਾ ਵੀ ਗੁਰਦੁਆਰੇ ਗਿਆ ਜਾਂ ਮੈਂ ਨਹੀਂ ਗਿਆ, ਗੁਰਬਾਣੀ ਪੜ੍ਹੀ ਗਈ ਜਾਂ ਨਹੀਂ ਪੜ੍ਹੀ ਗਈ, ਘਰੇ ਨਿਤਨੇਮ ਹੁੰਦਾ ਹੈ ਜਾਂ ਨਹੀਂ ਹੁੰਦਾ। ਸਾਨੂੰ ਇਹ ਜ਼ਰੂਰੀ ਹੈ ਵੀ ਸਾਡੇ ਘਰ ਦੇ ਵਿੱਚ ਦੀਵਾ ਜਗਣਾ ਚਾਹੀਦਾ ਫਲਾਣੇ ਬਾਬੇ ਦਾ, ਫਲਾਣੀ ਦੇਵੀ ਦਾ। ਗੱਲ ਤਾਂ ਕਰ ਰਹੇ ਹਾਂ ਅਸੀਂ ਕਿਉਂਕਿ ਸਾਨੂੰ ਮਾਣ ਹੈ ਗੁਰੂ ਤੇ। ਕੋਈ ਇੱਥੇ ਝੂਠ ਫੈਲਾ ਕੇ ਗੁਰੂ ਨਾਲ ਨਹੀਂ ਜੋੜਿਆ ਜਾ ਰਿਹਾ, ਜਾਂ ਇੱਥੇ ਝੂਠ ਦੀ ਬੁਨਿਆਦ ਤੇ ਗੁਰੂ ਨਾਲ ਨਹੀਂ ਜੋੜਦੇ, ਜਾਂ ਆਪਾਂ ਕਿਸੇ ਦੇ ਨਾਲ ਮਾਂ ਜਾਂ ਕਿਸੇ ਨੂੰ ਲਿਹਾਜ਼ ਕਰਕੇ ਨਹੀਂ ਜੋੜਦੇ ਵੀ ਹਾਂ ਠੀਕ ਹੈ। ਇੱਥੇ ਗੱਲ ਗੁਰੂ ਦੀ ਹੁੰਦੀ ਹੈ, ਗੁਰੂ ਦੀ ਮਰਿਆਦਾ ਦੀ ਹੋ ਰਹੀ ਹੈ, ਤੇ ਸਾਨੂੰ ਆਪਣੀ ਜ਼ਮੀਰ ਜਗਾ ਕੇ ਇਹ ਗੱਲ ਇਮਾਨਦਾਰੀ ਦੇ ਨਾਲ ਮੰਨ ਲੈਣੀ ਚਾਹੀਦੀ ਹੈ ਵੀ ਸਤਿਗੁਰ ਦਾ ਜੋ ਦੇਣ ਹੈ, ਸਤਿਗੁਰ ਦਾ ਜੋ ਅਹਿਸਾਸ ਹੈ, ਜੋ ਗੁਰੂ ਦਾ ਸਾਡੇ ਸਿਰ ਕਰਜ਼ਾ ਹੈ, ਇਹ ਅਸੀਂ ਲਾਹ ਨਹੀਂ ਕਦੇ ਸਕਦੇ। ਹੁਣ ਇਤਿਹਾਸਕ ਵਿਚਾਰਾਂ ਅਸੀਂ ਕੀਤੀਆਂ ਨੇ, ਇਹੋ ਜਿਹੀਆਂ ਸ਼ਹਾਦਤਾਂ, ਇਹੋ ਜਿਹੇ ਜਿਹੜੇ ਦਿਹਾੜੇ ਹੈ ਹੋਰ ਕਿੱਥੇ ਮਿਲਣਗੇ ਸਾਨੂੰ? ਇਹੋ ਜਿਹਾ ਇਤਿਹਾਸ ਸਾਨੂੰ ਮਿਲਣਾ ਕਿੱਥੇ ਹੈ? ਇਹੋ ਜਿਹੀਆਂ ਗਥਾਵਾਂ ਸਾਨੂੰ ਮਿਲਣਗੀਆਂ ਕਿੱਥੇ? ਇਹੋ ਜਿਹੇ ਪਰਉਪਕਾਰ ਜਿਹੜੇ ਗੁਰੂ ਨੇ ਸਾਡੇ ਤੇ ਕੀਤੇ, ਕਿਸੇ ਹੋਰ ਨੇ ਕੀਤੇ? ਕੋਈ ਵੀ ਨਹੀਂ ਹੈ। ਇਸ ਲਈ ਇਸ ਗੱਲ ਨੂੰ ਸਮਝੀਏ, ਅਸੀਂ ਵਿਚਾਰਧਾਰਾ ਨੂੰ ਸਮਝੀਏ, ਮੰਨੀਏ ਵੀ ਇਹਨਾਂ ਅੱਤ ਦੀ, ਮੰਨ ਲਓ ਵੀ ਜਿੰਨੇ ਆਪਾਂ ਗਰਮੀ ਦੀ ਗੱਲ ਕਰਦੇ ਹਾਂ, ਅੱਤ ਗਰਮ ਦੀ ਗਰਮੀ ਦੀ ਰੁੱਤ ਹੈ, ਤੇ ਇਹਨਾਂ ਦਿਨਾਂ ਦੇ ਵਿੱਚ ਕਿੰਨੀ ਗਰਮੀ ਪੈ ਰਹੀ ਹੈ ਤੁਹਾਨੂੰ ਪਤਾ ਵੀ ਇਸ ਵਾਰ ਪਹਿਲਾਂ ਹੀ ਗਰਮੀ ਸ਼ੁਰੂ ਹੋ ਚੁੱਕੀ ਹੈ। ਹੁਣ ਇਹੋ ਜਿਹੀ ਗਰਮੀ ਹੈ ਜਿਹੜੀ, ਮੰਨ ਲਓ ਗਰਮੀ ਕਿਵੇਂ ਦੀ ਵੀ ਦੁਪਹਿਰੇ ਖੜ੍ਹਨਾ ਮੁਸ਼ਕਿਲ ਹੈ, ਪਰ ਇਹੋ ਜਿਹੀ ਗਰਮੀ ਦੇ ਵਿੱਚ ਕਿਹੋ ਜਿਹੇ ਤਸੀਹੇ ਗੁਰੂ ਅਰਜਨ ਸਾਹਿਬ ਨੂੰ ਦੇ ਕੇ ਅਗਲਿਆਂ ਨੇ ਖਤਮ ਕੀਤਾ ਹੈ, ਤੇ ਰੂਹ ਕੰਬ ਉੱਠਦੀ ਹੈ ਵੀ ਇਹੋ ਜਿਹੇ ਤਸ਼ੱਦਦ ਵੀ ਕਿਸੇ ਨੂੰ ਦਿੱਤੇ ਜਾ ਰਹੇ ਹੈ। ਤੇ ਉਹ ਉਹ ਆਪਣੇ ਸਰੀਰ ਦੇ ਉੱਤੇ ਤਸੀਹਿਆਂ ਨੂੰ ਝੱਲ ਗਏ, ਪਰ ਈਨ ਨਹੀਂ ਮੰਨੀ। ਤੇ ਇਹ ਸਾਨੂੰ ਆਪਣੇ ਗੁਰੂ ਤੇ ਮਾਣ ਹੋਣਾ ਚਾਹੀਦਾ ਵੀ ਇਹ ਸਾਡੇ ਵੱਡ ਵਡੇਰਿਆਂ ਦੀਆਂ ਗਥਾਵਾਂ ਨੇ, ਸਾਡੇ ਵੱਡ ਵਡੇਰਿਆਂ ਨੇ ਪਾਏ ਪੂਰਨੇ ਹੈ, ਸਾਨੂੰ ਭੁੱਲ ਕਿਵੇਂ ਜਾਂਦੇ ਆ? ਅਸੀਂ ਸਾਡੇ ਬੱਚਿਆਂ ਨੂੰ ਅੱਜ ਇਹ ਗੱਲਾਂ ਦਾ ਅਹਿਸਾਸ ਜਾਂ ਇਹ ਗੱਲਾਂ ਯਾਦ ਕਿਉਂ ਨਹੀਂ ਕਰਵਾ ਰਹੇ? ਅਸੀਂ ਤਾਂ ਮਾੜੇ ਜਿਹੇ ਹਾਲਾਤ ਬਦਲਦੇ ਐ, ਮਾੜੀ ਜਿਹੀ ਕੋਈ ਤਕਲੀਫ ਆਉਂਦੀ ਹੈ, ਅਸੀਂ ਤਾਂ ਛੱਡਣ ਨੂੰ ਤਿਆਰ ਹੋਏ ਨਾ ਵੀ ਨਾ ਜੀ ਛੱਡਣ ਨੂੰ ਤਿਆਰ, ਅਸੀਂ ਤਾਂ ਮੁਲਕ ਛੱਡ ਕੇ ਜਾਣ ਨੂੰ ਤਿਆਰ ਹਾਂ, ਇੱਥੇ ਕੀ ਹੈ?
ਪਰ ਇਦੋਂ ਵੱਡੀਆਂ ਵੱਡੀਆਂ ਜਿਹੜੇ ਤਸ਼ੱਦਦ, ਇਦੋਂ ਵੱਡੀਆਂ ਵੱਡੀਆਂ ਸ਼ਹਾਦਤਾਂ ਨਹੀਂ ਨਾ ਕਿਤੇ ਸੁਣੀਆਂ ਹੋਣਗੀਆਂ। ਅਸੀਂ ਇਹੋ ਜਿਹੇ ਤਸੀਹੇ ਤਾਂ ਨਹੀਂ ਨਾ ਸੁਣੇ ਹੋਣਗੇ। ਤੇ ਕੋਈ ਇਹੋ ਜਿਹਾ ਵੀ ਨਹੀਂ ਹੋਇਆ ਹੋਣਾ ਵੀ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਵੀ ਕੋਈ ਸੋਚਿਆ ਹੋਵੇ ਵੀ ਕੀ ਲੈਣਾ ਇਹੋ ਜਿਹੀ ਵਿਚਾਰਧਾਰਾ ਛੱਡ ਕੇ ਪਰੇ ਹੋਈਏ, ਅਸੀਂ ਨਹੀਂ ਇਹਨਾਂ ਨਾਲ ਜੁੜਨਾ। ਸਗੋਂ ਵਧਿਆ ਇਹ ਧਰਮ ਹੋਰ ਵਧਿਆ, ਇਹ ਵਿਚਾਰਧਾਰਾ ਹੋਰ ਵਧੀ, ਵੱਧ ਚੜ੍ਹ ਕੇ ਨੌਜਵਾਨ ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਦੇ ਵਿੱਚ ਭਰਤੀ ਹੋਣ ਲੱਗੇ, ਵੱਧ ਚੜ੍ਹ ਕੇ, ਕਿਉਂਕਿ ਪਤਾ ਸੀ ਵੀ ਇਹ ਸੱਚ ਦੀ ਵਿਚਾਰਧਾਰਾ ਕਾਇਮ ਹੋ ਜਾਣੀ ਹੈ ਇੱਕ ਦਿਨ, ਤੇ ਹੋਇਆ ਵੀ ਜ਼ਰੂਰ। ਇਮਾਨਦਾਰੀ ਦੇ ਨਾਲ ਲੜੇ ਹੈ, ਡਟ ਕੇ ਖੜ੍ਹੇ ਰਹੇ। ਕੋਸ਼ਿਸ਼ ਕਰੀਏ ਅਸੀਂ ਵੀ, ਜੇ ਚਾਹੁੰਦੇ ਆ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜੇ ਝੰਡੇ ਬੁੰਗੇ ਸਾਡੇ ਲੱਗਦੇ ਰਹਿਣ, ਵਿਚਾਰਧਾਰਾ ਸਾਡੀ ਚੱਲਦੀ ਰਵੇ, ਤੇ ਗੁਰੂ ਨੂੰ ਘਰਾਂ ਦੇ ਵਿੱਚ ਵਾਪਸ ਲੈ ਕੇ ਆਉਣਾ ਪੈਣਾ ਹੈ। ਘਰਾਂ ਦੇ ਅੰਦਰ ਗੁਰਬਾਣੀ ਦੀ ਗੱਲ, ਗੁਰ ਇਤਿਹਾਸ ਦੀ ਗੱਲ ਸ਼ੁਰੂ ਕਰਨੀ ਪੈਣੀ ਹੈ। ਸਾਡਾ ਫਾਇਦਾ ਤਾਂ ਹੈ, ਅਸੀਂ ਕਾਇਮ ਤਾਂ ਰਹਿ ਸਕਦੇ ਹਾਂ, ਚੜ੍ਹਦੀ ਕਲਾ ਸਾਡੇ ਵਿੱਚ ਤਾਂ ਆ ਸਕਦੀ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਬਤ ਉਹਨਾਂ ਦੇ ਸ਼ਹੀਦੀ ਦੇ ਕਾਰਨ ਆਪਾਂ ਥੋੜ੍ਹੇ ਸਮੇਂ ਵਿੱਚ ਵਿਚਾਰੇ ਹੈ। ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਹੈ। ਸਰਬੱਤ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰੋ ਬਾਣੀ ਨੂੰ ਵੀ ਪੜ੍ਹਿਆ ਕਰੋ ਤੇ ਇਹ ਇਹਨਾਂ ਇਤਿਹਾਸਕ ਕਥਾਵਾਂ ਨੂੰ, ਇਤਿਹਾਸਕ ਇਹਨਾਂ ਗੱਲਾਂ ਨੂੰ ਆਪਣੇ ਬੱਚਿਆਂ ਦੇ ਨਾਲ ਇਤਿਹਾਸ ਦੇ ਰਾਹੀਂ ਸਾਂਝ ਪਾਇਆ ਕਰੋ, ਬੱਚਿਆਂ ਨੂੰ ਦੱਸਿਆ ਕਰੋ, ਸੁਣਾਓ ਇਹ ਮਹਾਨ ਸਾਖੀਆਂ। ਦਾਤਾ ਰਹਿਮਤ ਕਰੇ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।